ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਨਵਾਂ ਵਾਇਰਸ ਆ ਗਿਆ ਹੋਇਆ ਨਾ, ਸਭ ਜਾਣਦੇ ਹੋ, ਬੜੀਆਂ ਖਬਰਾਂ ਚੱਲ ਰਹੀਆਂ ਉਹਦੀਆਂ, H M P V। ਔਰ ਚੀਨ ਦੇ ਵਿੱਚ ਕਹਿੰਦੇ ਆ ਹਸਪਤਾਲਾਂ 'ਚ ਭੀੜ ਲੱਗੀ ਹੋਈ ਆ ਵਗੈਰਾ ਵਗੈਰਾ। ਕਿੱਥੋਂ ਤੱਕ ਸੱਚ ਹੈਗਾ ਇਹ ਜਾਂ ਸਰਕਾਰਾਂ ਜਾਣਦੀ ਜਾਂ ਰੱਬ ਜਾਣਦਾ। ਔਰ ਇਹ ਤਾਂ ਡਰਨ ਦੀ ਲੋੜ ਨਹੀਂ ਹੈਗੀ। ਕਹਿੰਦੇ ਆ ਕਿ ਕਰੋਨਾ ਵਰਗਾ ਹੀ ਹੈਗਾ, ਮਗਰ ਇਹ ਇਮਿਊਨਿਟੀ ਜਿਹਦੀ ਘੱਟ ਹੁੰਦੀ ਉਹ 'ਤੇ ਹਮਲਾ ਕਰਦਾ, ਇੱਦਾਂ ਕਰੋਨਾ ਕਰਦਾ ਸੀ, ਛੋਟੇ ਬੱਚਿਆਂ 'ਤੇ ਔਰ ਬਜ਼ੁਰਗਾਂ 'ਤੇ ਕਰਦਾ ਹੈ। ਬਾਕੀ ਹੁਣ ਹਕੀਕਤ ਕੀ ਹੈ ਕੋਈ ਨਹੀਂ ਜਾਣਦਾ। ਚੀਨ ਦੀ ਜਿਹੜੀ ਸਰਕਾਰ ਇਹਨੂੰ ਛੁਪਾ ਕੇ ਰੱਖਿਆ ਹੈ, ਉਹਨੇ ਕੋਈ ਚੀਜ਼ ਬਾਹਰ ਨਹੀਂ ਦੱਸਦੀ। ਮੈਂ ਕਰੋਨਾ ਦੇ ਵਿੱਚ ਆਪਣੇ ਨੂੰ ਬਚਾਉਣ ਵਾਸਤੇ ਜੋ ਕਾਮਯਾਬ ਹੋਇਆ ਸੀ ਉਹੀ ਮੈਂ ਤੁਹਾਨੂੰ ਨੁਸਖਾ ਦੇ ਰਿਹਾ। ਦੂਜਾ ਦੇਵਾਂਗਾ prostate ਦਾ। ਅੱਸੀ ਪਰਸੈਂਟ ਜਿਹੜੇ ਮਰਦ ਹੈਗੇ ਇਹਨਾਂ ਨੂੰ ਇਹ ਬਿਮਾਰੀ ਹੁੰਦੀ ਹੈ। ਇਹ ਜਿਹੜਾ ਗਲੈਂਡ ਹੁੰਦਾ ਇਹ ਲੇਡੀਜ਼ ਦੇ ਵਿੱਚ ਨਹੀਂ ਹੁੰਦਾ, ਇਹ ਜੈਂਟਸ ਦੇ ਵਿੱਚ ਹੀ ਹੁੰਦਾ ਹੈ। ਔਰ ਅਗਰ ਮੈਡੀਕਲ ਸਾਇੰਸ ਦੇ ਜਾਂਦੇ ਆ ਹਸਪੀਟਲ ਦੇ ਵਿੱਚ, ਉਹ ਕਹਿੰਦੇ ਆਪਰੇਸ਼ਨ ਹੋਏਗਾ, ਔਰ ਆਪਰੇਸ਼ਨ ਤੋਂ ਬਾਅਦ ਫਿਰ ਇਹ ਦੁਬਾਰਾ ਵੀ ਹੋ ਜਾਂਦਾ, ਵੱਧ ਜਾਂਦਾ ਹੈਗਾ। ਉਹਦੇ ਨਾਲ ਕਹਿੰਦਾ ਪਿਸ਼ਾਬ ਵਿੱਚ ਜਲਨ ਹੁੰਦੀ ਆ, ਪੇਟ ਪੂਰੀ ਤਰ੍ਹਾਂ ਖਾਲੀ ਨਹੀਂ ਹੁੰਦਾ, ਬਲੈਡਰ। ਇਸ ਕਰਕੇ ਨਾ ਉਹ ਫਿਰ ਪਰੇਸ਼ਾਨੀਆਂ ਵੱਧਦੀਆਂ ਚਲੇ ਜਾਂਦੀਆਂ, ਫਿਰ ਪਿਸ਼ਾਬ ਰੁਕਿਆ ਨਹੀਂ ਜਾਂਦਾ, ਬਿਸਤਰੇ ਗਿੱਲੇ ਹੋ ਜਾਂਦੇ ਆ, ਕੱਪੜੇ ਗੰਦੇ ਹੋ ਜਾਂਦੇ ਆ। ਕੁੱਲ ਮਿਲਾ ਕੇ ਕਹਿ ਸਕਦੇ ਹੋ ਕਿ ਪਰੇਸ਼ਾਨੀਆਂ ਵੱਧਦੀਆਂ ਚਲੇ ਜਾਂਦੀਆਂ। ਫਿਰ ਜਿਹੜੇ ਪੈਸੇ ਵਾਲੇ ਹੈਗੇ ਉਹ ਫਿਰ ਡਾਇਪਰ ਦਾ ਇਸਤੇਮਾਲ ਕਰਦੇ ਆ, ਔਰ ਬਾਅਦ ਦੇ ਵਿੱਚ ਜ਼ਿਆਦਾ ਵੱਧ ਜਾਂਦਾ ਹੈ ਤੇ ਫਿਰ ਕੈਂਸਰ ਦਾ ਰੂਪ ਲੈ ਲੈਂਦਾ ਹੈ। ਇਸ ਤੋਂ ਬਚਣ ਵਾਸਤੇ ਮੈਂ ਤੁਹਾਨੂੰ ਇੱਕ ਨੁਸਖਾ ਦੇ ਰਿਹਾ। ਮੈਂ ਕਿਤੋਂ ਸੁਣਿਆ ਸੀ ਤੇ ਥੋੜ੍ਹਾ ਅਸੀਂ ਤਬਦੀਲ ਕੀਤਾ ਔਰ ਬਹੁਤ ਅੱਛਾ ਕੰਮ ਕਰ ਰਿਹਾ ਹੈ। ਅਜਵਾਇਨ, ਕਾਲੇ ਤਿਲ, ਇਸ ਤੋਂ ਅੱਧੀ ਲੈਣੀ ਹੈ ਖਸਖਸ, ਚਿੱਟੇ ਵਾਲੀ, ਬਰਾਊਨ ਵਾਲੀ ਜਾਂ ਕਾਲੀ ਨਹੀਂ ਲੈਣੀ। ਔਰ ਇਹ ਜਿਹੜੇ ਭੁੱਜੇ ਛੋਲੇ ਹੈਗੇ ਆ, ਇਹ ਕਾਲੇ ਤਿਲ ਤੋਂ ਡਬਲ ਲੈਣੇ ਆ। ਇਹਨਾਂ ਨੂੰ ਪੀਸ ਲਓ, ਇਹਦੇ ਵਿੱਚ ਥੋੜ੍ਹੀ ਮਿਸ਼ਰੀ ਮਿਲਾ ਲਓ ਅਗਰ ਪਰੇਸ਼ਾਨੀ ਨਾ ਹੋਵੇ ਤਾਂ ਸ਼ੂਗਰ ਵਗੈਰਾ ਦੀ। ਇਹਦਾ ਪਾਊਡਰ ਬਣਾ ਕੇ ਰੱਖ ਲਓ, ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ, ਚਾਹੇ ਦੁੱਧ ਨਾਲ ਲੈ ਲਓ ਚਾਹੇ ਪਾਣੀ ਨਾਲ ਲੈ ਲਓ, ਕੋਸਾ ਜਿਹਾ ਪਾਣੀ ਨਾਲ। ਤੇ ਦਿਨ 'ਚ ਘੱਟ ਤੋਂ ਘੱਟ ਚਾਰ ਚਮਚ ਕੱਦੂ ਦੇ ਬੀ ਖਾਣੇ, ਜਿਹਨੂੰ ਕਹਿੰਦੇ ਪੰਪਕਿਨ ਸੀਡ, ਉਹ ਚਾਰ ਚਮਚ ਜ਼ਰੂਰ ਖਾਣੇ ਹੈਗੇ ਆ। ਨੰਬਰ ਦੋ, ਅਲਸੀ। ਇਹਦੇ ਵੀ ਘੱਟ ਤੋਂ ਘੱਟ ਸਰਦੀਆਂ ਚੱਲ ਰਹੀਆਂ ਤੇ ਅੱਠ ਚਮਚ ਰੋਜ਼ ਜ਼ਰੂਰ ਖਾਣੇ ਆ। ਇਹਦਾ ਕੋਈ ਇਹ ਨਹੀਂ ਹੈ ਕਿ ਇਹਦੇ ਨਾਲ ਖਾਣੇ, ਇਹ ਜਦੋਂ ਵੀ ਤੁਸੀਂ ਦਿਨੇ ਖਾਣੇ ਆ। ਤੁਸੀਂ ਦੇਖਣਾ ਥੋੜ੍ਹੇ ਦਿਨ ਦੇ ਵਿੱਚ ਹੀ ਤੁਹਾਡੇ ਵਿੱਚ ਤਬਦੀਲੀ ਹੋਣੀ ਸ਼ੁਰੂ ਹੋ ਜਾਏਗੀ, ਇਹ ਪਰੇਸ਼ਾਨੀ ਘਟਣੀ ਸ਼ੁਰੂ ਹੋ ਜਾਏਗੀ। ਕਾਫੀ ਅੱਛਾ ਨੁਸਖਾ ਹੈਗਾ, ਕਈਆਂ ਨੂੰ ਦੱਸਿਆ ਸੀ, ਉਹਨਾਂ ਤੇ ਅੱਛਾ ਇਹਦਾ ਇਫੈਕਟ ਆਇਆ। ਅੱਜ ਕੱਲ੍ਹ ਦੇਖੋ ਕਿ ਸਾਡੇ ਖਾਣ ਦੇ ਵਿੱਚ ਜਾਂ ਕੁਛ ਪਾਣੀ ਦੇ ਵਿੱਚ ਜੋ ਵੀ ਕੁਛ ਆ ਰਿਹਾ ਹੈ, ਸਾਡੇ ਲੀਵਰ 'ਤੇ ਉਹਦਾ ਇਫੈਕਟ ਹੋ ਰਿਹਾ। ਕੋਈ ਫੈਟੀ ਲੀਵਰ ਹੋ ਜਾਂਦਾ ਹੈ, ਫਿਰ ਲੀਵਰ ਸੋਰਾਇਸਿਸ ਹੋ ਜਾਂਦਾ ਹੈ, ਲੀਵਰ ਕੈਂਸਰ ਹੋ ਜਾਂਦਾ ਹੈ, ਹੋਰ ਪਤਾ ਨਹੀਂ ਕੀ ਕੀ ਹੁੰਦਾ ਹੈ। ਇਹਨਾਂ ਦਾ ਮੈਂ ਤੁਹਾਨੂੰ ਇੱਕ ਨੁਸਖਾ ਦੇਣ ਲੱਗਾ। ਜਦੋਂ ਲੀਵਰ ਸਰੋਸਿਸ ਹੋ ਗਿਆ ਆ, ਹੁਣ ਡਾਕਟਰਾਂ ਨੇ ਤਾਂ ਦਵਾਈ ਦੇਣੀ ਦੇਣੀ ਹੈ, ਜਾਂ ਕਹਿਣਗੇ ਦਾ ਆਪਰੇਸ਼ਨ ਕਰਾਓ, ਬਦਲੀ ਕਰਾਓ। ਜਦ ਤੱਕ ਆਪਰੇਸ਼ਨ ਕਰਾਉਣਾ ਹੈ, ਉਸ ਤੋਂ ਪਹਿਲਾਂ ਇੱਕ ਛੋਟਾ ਜਿਹਾ ਨੁਸਖਾ ਇਸਤੇਮਾਲ ਕਰੋ। ਵੀਹ ਪੱਤੇ ਤੁਲਸੀ ਦੇ ਲੈ ਕੇ ਉਹਨਾਂ ਨੂੰ ਕੁੱਟ ਕੇ ਸਵੇਰੇ ਖਾਲੀ ਪੇਟ ਪੀ ਲੈਣਾ ਆ। ਚਾਹੇ ਇੱਕ ਗਲਾਸ ਗੁਨਗੁਨੇ ਪਾਣੀ 'ਚ ਮਿਲਾ ਲਓ, ਚਾਹੇ ਉੱਦਾਂ ਹੀ ਇੱਕ ਚਮਚ ਜਾਂ ਦੋ ਚਮਚ ਪੀ ਲਓ। ਦੂਜਾ ਹੈਗਾ ਆਂਵਲਾ। ਆਂਵਲਾ ਲੀਵਰ ਵਾਸਤੇ ਰਾਮਬਾਣ ਦਾ ਕੰਮ ਕਰਦਾ ਹੈ, ਉਹਦਾ ਬਹੁਤ ਹੀ ਉਹਨੂੰ ਡੀਟੌਕਸ ਕਰਦਾ ਆ, ਬਹੁਤ ਹੀ ਫਾਇਦੇਮੰਦ ਹੁੰਦਾ ਹੈ। ਐਲੋਵੇਰਾ ਔਰ ਇੱਕ ਆਂਵਲਾ ਔਰ ਥੋੜ੍ਹੀ ਜਿਹੀ ਐਲੋਵੇਰਾ, ਇਹਨਾਂ ਨੂੰ ਗ੍ਰਾਈਂਡ ਕਰਕੇ ਇਹਨਾਂ ਨੂੰ ਪਿਲਾਤਾ ਜਾਏ, ਇਹਦੇ ਨਾਲ ਲੀਵਰ ਬਹੁਤ ਜਲਦੀ ਠੀਕ ਹੋਣ ਲੱਗ ਪੈਂਦਾ ਹੈ। ਨਾਲ ਤੁਸੀਂ ਇੱਕ ਗਲਾਸ ਜੂਸ ਪੀਣਾ ਹੈਗਾ, ਕੱਦੂ ਦਾ ਜੂਸ, ਜਿਹੜਾ ਪੇਠਾ ਕੱਦੂ ਹੁੰਦਾ ਨਾ, ਉਹਦਾ ਜੂਸ, ਕਿਉਂਕਿ ਇਹ ਐਸੇ ਟਾਈਮ ਦੇ ਵਿੱਚ ਇਹਨਾਂ ਦੇ ਪੇਟ ਦੇ ਵਿੱਚ ਗੈਸ ਬਣਦੀ ਹੈ, ਮੋਸ਼ਨ ਨਹੀਂ ਹੁੰਦਾ, ਅਨੀਮੀਆ ਦੀ ਲੋੜ ਪੈਂਦੀ ਆ। ਜਿਹੜਾ ਕੱਦੂ ਹੈਗਾ ਉਹ ਅੰਦਰਲੀ ਸਫਾਈ ਵੀ ਕਰਦਾ ਆ ਔਰ ਤਾਕਤ ਵੀ ਦਿੰਦਾ ਹੈ। ਇਹ ਸਭ ਦਵਾਈ ਇਸਤੇਮਾਲ ਕਰਨ ਤੋਂ ਪਹਿਲਾਂ ਕਿਸੇ ਡਾਕਟਰ ਨਾਲ ਕੰਸਲਟ ਜ਼ਰੂਰ ਕਰ ਲੈਣਾ। ਹੁਣ ਮੈਂ H M V P ਦੀ ਗੱਲ ਕਰਾਂਗਾ। ਮੈਂ ਕੀ ਕੀਤਾ ਸੀ ਕਿ ਜਦੋਂ ਕਰੋਨਾ ਹੋਇਆ ਸੀ, ਮੈਂ ਕੋਈ ਇੰਜੈਕਸ਼ਨ ਨਹੀਂ ਲਵਾਇਆ, ਔਰ ਪੇਟ ਵਿੱਚ ਹੁੰਦਾ ਹਾਈਡਰੋਕਲੋਰਿਕ ਐਸਿਡ, ਉਹਦੇ ਨਾਲ ਮਰ ਜਾਂਦਾ ਹੈ।
ਮੈਂ ਇਹੀ ਕਰਦਾ ਰਿਹਾ ਔਰ ਮੈਂ ਬਹੁਤਿਆਂ ਨੂੰ ਦੱਸਿਆ ਹੈਗਾ ਔਰ ਉਹਨਾਂ ਦੇ ਉੱਤੇ ਫਿਰ ਕੋਈ ਵੀ ਕਰੋਨਾ ਦਾ ਅਸਰ ਨਹੀਂ ਹੋਇਆ। ਇਹ ਤੁਸੀਂ ਵੀ ਕਰ ਸਕਦੇ ਹੋ। ਬਾਕੀ ਹੁਣ H M P V ਦੇ ਕਿੰਨੀ ਸਟਰੈਂਥ ਹੈਗੀ, ਇਹ ਕੀ ਕਰੇਗਾ, ਇਹ ਕਿਸੇ ਨੂੰ ਕੁਝ ਨਹੀਂ ਪਤਾ। ਜਿੰਨੇ ਮੂੰਹ ਓਨੀਆਂ ਗੱਲਾਂ। ਇੱਕ ਮੈਂ ਚੀਨ ਤੋਂ ਕਿਸੇ ਨੇ ਵੀਡੀਓ ਭੇਜਿਆ ਸੀਗਾ, ਉਹ ਕਹਿੰਦਾ ਇੱਥੇ ਕੁਝ ਵੀ ਨਹੀਂ ਹੈਗਾ ਔਰ ਸਾਡੀ ਮੀਡੀਆ ਕਹਿੰਦੀ ਉੱਥੇ ਬੰਦੇ ਤੇ ਬੰਦਾ ਚੜਿਆ ਹੋਇਆ, ਹਸਪੀਟਲ ਜਗ੍ਹਾ ਹੈ ਨਹੀਂ। ਸਰਕਾਰਾਂ ਜਾਣਨ ਜਾਂ ਰੱਬ ਜਾਣੇ। ਇਹ ਤੁਹਾਨੂੰ ਮੈਂ ਤਿੰਨ ਨੁਸਖੇ ਦਿੱਤੇ ਆ। ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਲੀਵਰ ਸਾਰੀ ਜ਼ਿੰਦਗੀ ਕੰਮ ਕਰਦਾ ਰਹੇ, ਤੇ ਇੱਕ ਤੇ ਸ਼ਰਾਬ ਔਰ ਫਾਸਟ ਫੂਡ ਔਰ ਖਾਸ ਕਰ ਜਿਹੜਾ ਪੈਂਦਾ ਨਾ ਅਜੀਨੋਮੋਟੋ, ਸਾਲਟ ਪਾਉਂਦੇ ਆ ਨਾ, ਉਹ ਨਾ ਖਾਓ। ਔਰ ਆਉਂਦੀ ਹੈ ਨਾ ਅਰਿੰਡੀ, ਜਿਹਨੂੰ ਇੰਗਲਿਸ਼ ਕਹਿੰਦੇ ਕੈਸਟਰ ਲੀਵ, ਅਰਿੰਡੀ, ਇਹਦਾ ਇੱਕ ਪੱਤਾ ਲਓ, ਚੰਗੀ ਤਰ੍ਹਾਂ ਧੋਵੋ, ਮਿਕਸੀ 'ਚ ਗ੍ਰਾਈਂਡ ਕਰੋ, ਥੋੜ੍ਹਾ ਪਾਣੀ ਪਾ ਕੇ ਔਰ ਦੋ ਚਮਚ ਦੁੱਧ ਪਾ ਕੇ ਖਾਲੀ ਪੇਟ ਲੈ ਲਓ। ਇਹ ਮਹੀਨੇ 'ਚ ਦੋ ਵਾਰੀ ਲੈ ਲਓ, ਤੁਹਾਡਾ ਲੀਵਰ ਕਦੀ ਖਰਾਬ ਨਹੀਂ ਹੋਏਗਾ, ਪੀਲੀਆ ਕਦੀ ਨਹੀਂ ਹੋਏਗਾ, ਕਿਉਂਕਿ ਇਹ ਲੀਵਰ ਦਾ ਟੌਨਿਕ ਹੈਗਾ। ਮੈਨੂੰ ਪਿੱਛੇ ਜੇ ਲੀਵਰ ਸਰੋਸਿਸ ਹੋ ਗਿਆ ਸੀ ਤੇ ਮੈਂ ਕੋਈ ਦਵਾਈ ਨਹੀਂ ਲਈ, ਸਿਰਫ ਇਹ ਮੈਂ ਅਰੰਡੀ ਦੇ ਪੱਤੇ ਹੀ ਘੋਟ ਕੇ ਪੀਂਦਾ ਹੁੰਦਾ ਸੀ। ਸਿਰਫ ਚਾਰ ਦਿਨ ਪੀਤੇ ਸੀਗੇ, ਮੈਂ ਬਿਲਕੁਲ ਪੂਰੀ ਤਰ੍ਹਾਂ ਠੀਕ ਹੋ ਗਿਆ ਸੀ। ਹੁਣ ਜਿਹਨੂੰ ਐਸਿਡਿਟੀ ਆ, ਗੈਸ ਬਣਦੀ ਆ, ਕੁਛ ਵੀ ਖਾਂਦਾ ਤੇ ਐਸਿਡਿਟੀ ਬਣ ਜਾਂਦੀ ਆ, ਉਹ ਇਹ ਪੱਤੇ ਦਾ ਇਸਤੇਮਾਲ ਜ਼ਰੂਰ ਕਰੇ। ਇਹਦਾ ਕੋਈ ਬੈਡ ਇਫੈਕਟ ਨਹੀਂ। ਇਹ ਲੀਵਰ ਨੂੰ ਮਜ਼ਬੂਤ ਕਰਦਾ ਹੈ ਔਰ ਪੀਲੀਆ ਤੋਂ ਹਮੇਸ਼ਾ ਬਚਾ ਕੇ ਰੱਖਦਾ ਹੈਗਾ। ਕਰਕੇ ਦੇਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਾ ਪਾਉਣੀ ਚਾਹੋ ਤੇ ਕਿਊ ਕੋਡ ਹੈਗਾ।